ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Jaswinder Kaur Punjab ਤੋਂ। ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਬਹੁਤ ਹੀ ਵਧੀਆ, ਜਿਵੇਂ ਰਾਤ ਨੂੰ ਆਪਣੀ ਦਾਲ ਵਗੈਰਾ ਬਚ ਜਾਂਦੀ ਹੈ ਬਣੀ ਹੋਈ, ਤਾਂ ਸਵੇਰੇ ਉਸੇ ਹੀ ਬਚੀ ਹੋਈ ਦਾਲ ਦੇ ਮਿੱਸੇ ਪਰੌਂਠੇ। ਮੇਰੇ ਕੋਲ ਰਾਤੀ ਅਸੀਂ ਬਣਾਈ ਸੀ ਮੂੰਗੀ ਮਸਰੀ ਦੀ ਦਾਲ ਤੇ ਮੇਰੇ ਕੋਲ ਇੱਕ ਕੌਲੀ ਉਹ ਬਚ ਗਈ। ਹੁਣ ਇਹਨੂੰ ਹੀ ਆਪਾਂ ਯੂਜ਼ ਕਰਕੇ ਸਾਰਿਆਂ ਦਾ ਨਾਸ਼ਤਾ ਬਣਾਵਾਂਗੇ। ਇੱਕ ਕੌਲੀ ਦਾਲ ਤੋਂ ਦੇਖੋ ਕਿੰਨਾ ਵਧੀਆ ਨਾਸ਼ਤਾ ਬਣਦਾ ਸਭ ਦਾ। ਇੱਕ ਕੌਲੀ ਦਾਲ ਬਚੀ ਹੋਈ ਸੀ, ਇੱਕ ਕੌਲੀ ਦਾਲ ਲਈ ਆਪਾਂ ਦੋ ਕੌਲੀ ਆਟਾ ਲੈ ਲਿਆ। ਇਹ ਦੋ ਕੌਲੀ ਆਟਾ ਹੈ ਤੇ ਇਹਦੇ ਤੋਂ ਅੱਧਾ ਹੀ ਆਪਾਂ ਨੇ ਬੇਸਨ ਪਾਣਾ ਇਹਦੇ 'ਚ। ਦੋ ਕੌਲੀ ਆਟਾ, ਇੱਕ ਕੌਲੀ ਬੇਸਨ, ਪਿਆਜ਼, ਦੋ ਪਿਆਜ਼ ਨੇ ਵੱਡੇ ਬਰੀਕ ਬਰੀਕ ਕੱਟੇ ਹੋਏ ਤੇ ਚਾਰ ਹਰੀਆਂ ਮਿਰਚਾਂ। ਇਸ ਤੋਂ ਬਾਅਦ ਆਪਾਂ ਨੇ ਇਹਦੇ 'ਚ ਦਾਲ ਪਾ ਲੈਣੀ ਹੈ। ਫਿਰ ਆਪਾਂ ਨੇ ਇਹਦੇ ਵਿੱਚ ਹੀ ਅੱਧਾ ਚਮਚਾ ਨਮਕ ਦਾ, ਅੱਧਾ ਚਮਚਾ ਕਾਲੀ ਮਿਰਚ ਦਾ, ਅੱਧੀ ਚਮਚੀ ਜਵੈਣ। ਗਰਮੀ ਬਹੁਤ ਹੈ ਤਾਂ ਕਰਕੇ ਆਪਾਂ ਜਵੈਣ ਥੋੜੀ ਘੱਟ ਹੀ ਪਾਵਾਂਗੇ, ਅੱਧਾ ਚਮਚ ਤੋਂ ਵੀ ਥੋੜੀ ਘੱਟ ਪਾਵਾਂਗੇ। ਤੇ ਥੋੜਾ ਮੌਸਮ ਠੰਡਾ ਮਿੱਠਾ ਜਾਂ ਸਰਦੀ ਹੋਈ ਤਾਂ ਆਪਾਂ ਅੱਧਾ ਚਮਚ ਵੀ ਪਾ ਸਕਦੇ ਹਾਂ ਇਹਨੂੰ। ਤੇ ਇਹਦੇ ਚ ਪਾ ਦੇਣਾ ਆਪਾਂ ਨੇ ਸੁੱਕਾ ਧਨੀਆ ਪੂਰਾ ਚਮਚਾ ਭਰ ਕੇ, ਦਰਦਰਾ ਪੀਸਿਆ ਹੋਇਆ ਇਹ, ਤੇ ਇੱਕ ਚਮਚ ਪਾ ਦੇਣਾ ਆਪਾਂ ਨੇ ਇਹਦੇ ਚ ਜੀਰਾ। ਹੁਣ ਆਪਾਂ ਜਿਵੇਂ ਆਮ ਆਟਾ ਗੁੰਨਦੇ ਆ ਰੋਟੀ ਦਾ, ਰੋਟੀ ਬਣਾਉਣ ਵਾਸਤੇ ਆਪਾਂ ਆਟਾ ਉਸੇ ਤਰ੍ਹਾਂ ਹੀ ਗੁੰਨਣਾ ਹੈ। ਪਹਿਲਾਂ ਇਹਨੂੰ ਮਿਕਸ ਕਰ ਲਓ ਸਾਰੇ ਨੂੰ ਤਾਂ ਕਿ ਇੱਕ ਬਰਾਬਰ ਹੋ ਜੇ ਇਹ। ਤੇ ਇਹਦੇ 'ਚ ਦਾਲ ਵੀ ਪਾਈ ਸੀ ਜਿਹਦੇ ਕਰਕੇ ਪਾਣੀ ਬਹੁਤਾ ਨਹੀਂ ਪੈਣਾ, ਇਹਦੇ 'ਚ ਥੋੜਾ ਹੀ ਪੈਣਾ। ਬੜੇ ਵਧੀਆ ਪਰੌਂਠੇ ਤਿਆਰ ਹੁੰਦੇ ਆ ਇਹ। ਆਟਾ ਗੁੰਨਦੇ ਗੁੰਨਦੇ ਹੀ ਵੇਸਣ ਦੀ ਬੜੀ ਵਧੀਆ ਖੁਸ਼ਬੂ ਆਉਣ ਲੱਗ ਜਾਂਦੀ ਹੈ ਇਹਦੇ 'ਚ। ਦੇਖੋ ਬਿਲਕੁਲ ਥੋੜਾ ਥੋੜਾ ਹੱਥ 'ਚ ਲੈ ਕੇ ਥੋੜਾ ਥੋੜਾ ਆਟਾ ਪਾਣਾ ਆਪਾਂ ਨੇ, ਸੌਰੀ ਪਾਣੀ ਪਾਣਾ ਆਪਾਂ ਨੇ ਥੋੜਾ ਥੋੜਾ। ਆਟਾ ਆਪਣਾ ਉਦਾਂ ਹੀ ਹੋਣਾ ਚਾਹੀਦਾ ਜਿਵੇਂ ਨਾਰਮਲ ਆਪਾਂ ਗੁੰਨਦੇ ਆ, ਆਟਾ ਢਿੱਲਾ ਜਾਂ ਬਹੁਤਾ ਟਾਈਟ ਨਹੀਂ ਹੋਣਾ ਚਾਹੀਦਾ।
ਤੇ ਦੇਖੋ ਜੀ, ਆਪਾਂ ਥੋੜਾ ਥੋੜਾ ਪਾਣੀ ਪਾਉਂਦੇ ਗਏ ਤੇ ਆਟਾ ਕਿੰਨਾ ਵਧੀਆ ਗੁੰਨ ਕੇ ਤਿਆਰ ਹੋ ਗਿਆ ਆਪਣਾ। ਬਸ ਥੋੜਾ ਜਿਹਾ ਇਹਨੂੰ ਦੋ ਤਿੰਨ ਮੁੱਕੀਆਂ ਦੇ ਕੇ ਫਸਟ ਕਲਾਸ ਇਹ ਤਿਆਰ ਹੋ ਜਾਏਗਾ। ਇਹ ਬਹੁਤ ਹੀ ਵਧੀਆ ਲੱਗਦੀ ਹੈ ਜੀ ਮਿੱਸੀ ਰੋਟੀ, ਬਹੁਤ ਹੀ ਵਧੀਆ ਲੱਗਦੀ ਹੈ, ਕਿਉਂਕਿ ਇਹਦੇ 'ਚ ਰਾਤ ਦੀ ਬਚੀ ਹੋਈ ਦਾਲ ਵੀ ਹੈ। ਕੱਲੀ ਬੇਸਨ ਦੀ ਵੀ ਮਿੱਸੀ ਰੋਟੀ ਬਹੁਤ ਵਧੀਆ ਲੱਗਦੀ ਹੈ, ਪਰ ਜੇ ਇਹਦੇ ਵਿੱਚ ਆਪਾਂ ਦਾਲ ਮਿਕਸ ਕਰ ਲਈਏ, ਕੋਈ ਵੀ ਦਾਲ ਹੋਵੇ, ਛੋਲਿਆਂ ਦੀ, ਸਾਬਤ ਮੂੰਗੀ ਦੀ, ਤਾਂ ਦਾਲ ਪਾਉਣ ਨਾਲ ਨਾ ਇਸ ਪਰੌਂਠੇ ਸੌਫਟ ਬਣਦੇ ਆ। ਜੇ ਕੱਲਾ ਬੇਸਨ ਪਾ ਦੋ ਤੇ ਉਹਦੇ ਨਾਲ ਥੋੜੀ ਸੁੱਕੀ ਸੁੱਕੀ ਜਿਹੀ ਰੋਟੀ ਬਣਦੀ ਹੈ, ਸਵਾਦ ਤਾਂ ਲੱਗਦੀ ਹੈ, ਉਹ ਜ਼ਿਆਦਾ ਕ੍ਰਿਸਪੀ ਹੋ ਜਾਂਦੀ ਹੈ। ਦੇਖੋ ਜੀ, ਕਿੰਨਾ ਵਧੀਆ ਆਟਾ ਲੱਗ ਗਿਆ। ਬਸ ਇਹਨੂੰ ਬਣਾਉਣ ਦੀ ਬਹੁਤੀ ਕਾਹਲੀ ਨਹੀਂ ਕਰਨੀ ਕਿ ਆਪਾਂ ਆਟਾ ਗੁੰਨ ਲਿਆ ਤੇ ਨਾਲ ਹੀ ਬਣਾ ਲਓ, ਕਿਉਂਕਿ ਬੇਸਨ ਬਹੁਤ ਖੁਸ਼ਕ ਹੁੰਦਾ ਹੈ ਤੇ ਇਹ ਆਟੇ ਨੂੰ ਰੈਸਟ ਕਰਨ ਲਈ ਘੱਟ ਤੋਂ ਘੱਟ ਅੱਧਾ ਘੰਟਾ ਰੱਖੋ। ਆਟਾ ਆਪਣਾ ਲੱਗ ਕੇ ਬਹੁਤ ਵਧੀਆ ਤਿਆਰ ਹੋ ਗਿਆ। ਇਹਨੂੰ ਹੁਣ ਆਪਾਂ ਅੱਧੇ ਘੰਟੇ ਲਈ ਕਿਸੇ ਬਰਤਨ ਦੇ ਵਿੱਚ ਢੱਕ ਕੇ ਰੱਖ ਦੇਣਾ। ਹਾਂਜੀ, ਤੇ ਆਪਾਂ ਨੂੰ ਅੱਧਾ ਘੰਟਾ ਹੋ ਗਿਆ ਆਟੇ ਨੂੰ ਰੈਸਟ ਤੇ ਰੱਖਦੇ। ਹੁਣ ਆਪਾਂ ਇਹਦੀ ਪਰੌਂਠੀ ਬਣਾਉਣੀ ਸਟਾਰਟ ਕਰਾਂਗੇ। ਜਿਵੇਂ ਨਾਰਮਲ ਪਰੌਂਠੀ ਬਣਾਈ ਦੀ ਹੈ, ਬਸ ਉਸੇ ਤਰ੍ਹਾਂ ਹੀ ਬਣਾਣੀ ਹੈ ਆਪਾਂ ਨੇ। ਥੋੜਾ ਜਿਹਾ ਇਹਨੂੰ ਬਸ ਭਾਰਾ ਕਰ ਲੈਣਾ। ਬੜੀ ਪਿਆਜ਼ ਪਿਊਜ਼ ਪਾਏ ਹੋਏ ਵਿੱਚ, ਹਰੀਆਂ ਮਿਰਚਾਂ, ਬੜੀ ਵਧੀਆ ਲੱਗਦੀ ਹੈ ਇਹ ਰੋਟੀ। ਦੇਖੋ, ਨਾਰਮਲ ਜਿੱਦਾਂ ਪਰੌਂਠੇ ਬਣਾਈਦੇ ਸੇਮ ਉਸੇ ਤਰ੍ਹਾਂ ਹੀ ਵੇਲਣਾ ਇਹਨੂੰ। ਜੇ ਕਈ ਲੋਕਾਂ ਨੂੰ ਤਾਂ ਮਿੱਸੇ ਪ੍ਰਸ਼ਾਦੇ ਪਸੰਦ ਹੈ, ਜੇ ਤੁਸੀਂ ਫੁਲਕੇ ਬਣਾਉਣੇ ਚਾਹੁੰਦੇ ਹੋ ਤਾਂ ਫੁਲਕੇ ਵੀ ਬਣਾ ਸਕਦੇ ਹੋ ਇਹਦੇ। ਤੇ ਪਰੌਂਠੀ ਆਪਣੀ ਵੇਲ ਚੁੱਕੀ ਹੈ। ਤਵਾ ਆਪਾਂ ਨੇ ਗਰਮ ਕੀਤਾ ਹੋਇਆ ਸੀ। ਇਹਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਗਰਮ ਕਰ ਲਿਆ ਸੀ। ਪਹਿਲਾਂ ਇਹਨੂੰ ਥੋੜੀ ਜਿਹੀ ਆਪਾਂ ਗਰਮ ਤੇ ਹੀ ਪੱਕਣ ਦੇਵਾਂਗੇ। ਇਹਦੇ 'ਚ ਆਪਾਂ ਨੇ ਨਾ, ਇਹ ਖੁਸ਼ਕ ਹੁੰਦੇ ਆ ਥੋੜੇ ਜਿਹੇ, ਕਿਉਂਕਿ ਬੇਸਨ ਹੈ, ਤੇ ਇਹਦੇ 'ਚ ਨਾ ਆਪਾਂ ਨੇ ਘਿਓ ਨਾਲ ਨਾਲ ਲਗਾਈ ਜਾਣਾ। ਦੇਖੋ, ਸਾਈਡਾਂ ਤੇ ਘਿਓ ਲਗਾ ਲਿਆ ਆਪਾਂ ਨੇ।
ਫਿਰ ਇਹਨੂੰ ਪਰਤਤਾ। ਇਹ ਦੇਖੋ, ਸੇਕਾ ਲੱਗਣਾ ਸ਼ੁਰੂ ਹੋ ਗਿਆ। ਹਜੇ ਇਹਨੂੰ ਤੇਜ਼ ਹੀ ਰੱਖਣਾ ਆਪਾਂ। ਦੋ ਵਾਰੀ ਪਰਤਣ ਤੋਂ ਬਾਅਦ ਆਪਾਂ ਨੇ ਇਹਨੂੰ ਫਿਰ ਕਰ ਦੇਣਾ ਮੀਡੀਅਮ। ਬੜੇ ਸਵਾਦ ਲੱਗਦੇ ਆ ਨਾਸ਼ਤੇ ਦੇ ਵਿੱਚ। ਆਪਾਂ ਜਦੋਂ ਇਹਨੂੰ ਖਾਈਏ ਅੰਬ ਦੇ ਅਚਾਰ ਨਾਲ, ਦਹੀਂ ਨਾਲ, ਬਹੁਤ ਵਧੀਆ ਲੱਗਦੇ। ਆਪਾਂ ਇਹਨੂੰ ਹੁਣ ਦੋ ਵਾਰ ਪਰਤਤਾ ਤੇ ਹੁਣ ਆਪਾਂ ਮੀਡੀਅਮ ਕਰ ਦੇਣੀ ਇਹਦੀ ਫਲੇਮ, ਤਾਂ ਕਿ ਇਹ ਜਲੇ ਨਾ, ਅੰਦਰੋਂ ਵੀ ਚੰਗੀ ਤਰ੍ਹਾਂ ਇਹ ਪੱਕ ਜਾਏ। ਬਸ ਹੁਣ ਪਰਤਾਉਂਦੇ ਜਾਓ ਇਹਨੂੰ। ਤੇ ਘਿਓ ਇਹਦੇ ਇੱਕ ਸਾਈਡ ਤੇ ਨਹੀਂ ਲਾਣਾ ਹੈਗਾ ਆਪਾਂ ਨੇ। ਦੇਸੀ ਘਿਓ ਦੇ ਤਾਂ ਵਧੀਆ ਲੱਗਦੇ ਬਹੁਤ, ਜੇ ਨਹੀਂ ਹੈਗਾ ਤਾਂ ਕੋਈ ਗੱਲ ਨਹੀਂ, ਰਿਫਾਈਂਡ ਵੀ ਵਰਤ ਸਕਦੇ ਹੋ। ਆਪਾਂ ਦੇਖੋ ਘਿਓ ਲਗਾ ਕੇ ਉੱਤੋਂ ਹਲਕਾ ਹਲਕਾ ਦਬਾਤਾ ਤੇ ਆਪਾਂ ਨੇ ਘਿਓ ਇਹਦੇ ਦੋਨੋਂ ਸਾਈਡ ਤੇ ਲਾਣਾ, ਤਾਂ ਹੀ ਇਹ ਪਰੌਂਠੇ ਬਹੁਤ ਵਧੀਆ ਬਣਦੇ ਜੇ ਚੰਗੀ ਤਰ੍ਹਾਂ ਪੱਕੇ ਹੋਏ ਹੋਣ। ਇਹਨੂੰ ਬਣਨ 'ਚ ਕੋਈ ਬਹੁਤਾ ਟਾਈਮ ਨਹੀਂ ਲੱਗਦਾ। ਦੇਖੋ ਕਿੰਨਾ ਵਧੀਆ ਪੱਕ ਕੇ ਤਿਆਰ ਹੋ ਗਿਆ। ਦੂਜੀ ਸਾਈਡ ਵੀ ਪੱਕ ਗਈ। ਬਸ ਪਰੌਂਠਾ ਦੇਖੋ ਕਿੰਨੀ ਜਲਦੀ ਬਣ ਕੇ ਤਿਆਰ ਹੋ ਗਿਆ। ਹਾਂਜੀ, ਤੇ ਦੇਖੋ ਪਰੌਂਠੀ ਦੇ ਉੱਪਰ ਆਪਾਂ ਨੇ ਮੱਖਣ ਲਾ ਲਿਆ, ਨਾਲ ਦਹੀਂ। ਨਾਸ਼ਤੇ 'ਚ ਬਹੁਤ ਹੀ ਵਧੀਆ ਲੱਗਦੇ ਨੇ ਇਹ, ਬਹੁਤ ਜ਼ਿਆਦਾ ਵਧੀਆ। ਤੇ ਪਲੀਜ਼ ਮੈਨੂੰ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਮੇਰੀ ਰੈਸਪੀ ਕਿਵੇਂ ਦੀ ਲੱਗੀ, ਠੀਕ ਹੈ ਜੀ। ਤੇ ਮੇਰੇ ਚੈਨਲ ਨੂੰ ਪਲੀਜ਼ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰੋ, ਕਮੈਂਟ ਵੀ ਕਰਿਆ ਕਰੋ। ਉਹਦੇ ਨਾਲ ਮੈਨੂੰ ਵੀ ਮੋਟੀਵੇਸ਼ਨ ਮਿਲਦੀ ਹੈ ਕਿ ਮੈਂ ਹੋਰ ਨਵੀਆਂ-ਨਵੀਆਂ ਰੈਸਪੀਆਂ ਤੁਹਾਡੇ ਲਈ ਲੈ ਕੇ ਆਉਂਦੀ ਰਹਾਂ। ਅੱਜ ਦੀ ਰੈਸਪੀ ਬਹੁਤ ਸੌਖੀ ਤੇ ਸਿੰਪਲ ਸੀ, ਪਰ ਬਹੁਤ ਵਧੀਆ ਸੀ। ਧੰਨਵਾਦ ਜੀ।